ਕਿਸੇ ਸ਼ਰਾਰਤੀ ਅਨਸਰ ਨੇ ਗਰੀਬ ਦੇ ਆਟੋ ਨੂੰ ਅੱਗ ਲਗਾ ਦਿੱਤੀ ਅੱਗ ਨਾਲ ਆਟੋ ਸੜ ਕੇ ਸਾਹ ਹੋ ਗਿਆ ਥਾਣਾ ਤਿੱਬੜ ਪਿੰਦ ਬਬਰੀ ਦਲਬੀਰ ਸਿੰਘ ਪੁੱਤਰ ਚਮਨ ਲਾਲ ਵਾਸੀ ਬਬਰੀ ਨੇ ਦੱਸਿਆ ਕਿ ਮੈਂ 2 ਸਾਲ ਪਹਿਲਾਂ ਬੈਂਟਰੀ ਵਾਲਾ ਆਟੋ ਕਿਸ਼ਤਾ ਉੱਪਰ ਲਿਆ ਸੀ ਤੇ 2 ਸਾਲ ਹੋ ਗਏ ਮੈਂ ਆਟੋ ਚਲਾਉਂਦਾ ਹਾਂ ਰੋਜ਼ਾਨਾ ਦੀ ਤਰ੍ਹਾਂ ਜਿਸ ਜਗ੍ਹਾ ਤੇ ਆਟੋ ਖੜਾ ਕਰਦਾ ਸੀ ਕੱਲ ਵੀ ਉਸੇ ਜਗ੍ਹਾ ਤੇ ਆਟੋ ਖੜਾ ਕੀਤਾ ਸੀ ਤੇ ਕਿਸੇ ਸ਼ਰਾਰਤੀ ਅਨਸਰ ਨੇ ਮੇਰੇ ਆਟੋ ਨੂੰ ਅੱਗ ਲਗਾ ਦਿੱਤੀ ਜਿਸ ਨਾਲ ਮੇਰਾ ਆਟੋ ਸੜ ਕੇ ਸਾਹ ਹੋ ਗਿਆ ਕੀ ਨਾਮ ਜੀ ਆਪਣਾ ਹੋਰ ਜਿਹੜਾ ਆਟੂ ਉਹ ਅਗਲੇ ਕੀ ਕਿਸ ਤਰ੍ਹਾਂ ਲੱਗੂਗਾ ਜਮਸੀਦੀ ਮੇਰਾ ਮੇਰਾ ਨਾਮ ਦਲਪੀਰ ਸਿੰਘਾ ਪਿੰਡ ਮੇਰਾ ਬਬਲੀ ਨੰਗਲ ਆ ਲਤੀ ਕੁਝ 7:50 ਦੇ ਮਿੰਟ ਦੇ ਸਰਮ ਉਥੇ ਆਟੋ ਲਾਇਆ ਹੈ ਜਾਨਾ ਜੀ ਤਰ੍ਹਾਂ ਉਥੇ ਮਾਟੋ ਲੋਣਾ ਵਾ 2 ਸਾਲ ਹੋ ਗਏ ਮੈਨੂੰ ਆਟੋ ਲੈਨੇ ਮੈਂ ਕਿਸ਼ਤਾਂ ਦੇ ਆਟੋ ਲਿਆ ਵਾ ਤੇ ਕਿਸੇ ਸ਼ਾਂਤੀ ਅੰਸਰ ਨੇ ਨਾ ਉਥੇ ਪਟ્રોલ ਪਾ ਕੇ ਤੇ ਮੇਰੇ ਆਟੋ ਨੂੰ ਅੱਗ ਲਾਤੀ ਆ ਤੇ ਮੈਂ ਪ੍ਰਸ਼ਾਸਨ ਦੇ ਗਾੜੀ ਪੁਲਿਸਾਂ ਦੇ ਗਾੜੀ ਮੰਗ ਕਰਦਾ ਕਿ ਮੈਨੂੰ ਜੋ ਵੀ ਮੇਰੀ ਮਤਲਬ ਕੀ ਇਹਨਾਂ ਨੁਕਸਾਨ ਹੋਇਆ ਵਾ ਉਹਦੀ ਫੂ ਫੂ ਉਤਰਾ ਜਾਂਚ ਕੀਤੀ ਜਾਵੇ ਜੀ ਸਰ ਮੈਂ ਕਰੀਬਨ 2 ਸਾਲ ਹੋ ਗਏ ਮੈਨੂੰ ਛਾਟ ਲਾਉਂਦੇ ਨੂੰ ਕਦੀ ਤੁਹਾਨੂੰ ਕਿਸੇ ਨੇ ਰੋਕਿਆ ਉੱਥੇ ਛਾਟ ਲਗਾ ਮੈਨੂੰ ਕਿਸੇ ਨੇ ਨਹੀਂ ਅਜੇ ਤੱਕ ਕਿਸੇ ਨੇ ਨਹੀਂ ਰੋਕਿਆ ਹੈਗਾ ਮੈਨੂੰ ਛਾਟ ਲਾਉਣ ਤੋਂ ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਅੱਗ ਲੱਗੀ ਆ ਸਰ ਜਿੰਨਾਂ ਦੇ ਘਰ ਦੇ ਲੱਗੋ ਮਾਟੋ ਲਾਉਣਾ ਹੈ ਉਹਨਾਂ ਦਾ ਹੀ ਬੇਟਾ ਭੱਜ ਗਿਆ ਡੇ ਘਰ ਆਇਆ ਕਿ ਤੁਹਾਡੇ ਆਟੋ ਨੂੰ ਅੱਗ ਲੱਗੀ ਆ ਸਰ ਜਦੋਂ ਤੱਕ ਆਪ ਉੱਥੇ ਪਹੁੰਚੇ ਤੇ ਮੇਰਾ ਆਟੋ ਕਾਫੀ ਜ਼ਿਆਦਾ ਸੜ ਗਿਆ ਸੀ ਤੇ ਉਹਨਾਂ ਨੇ ਹੀ ਨਾਲ ਲਾਉਗੇ ਮੇਨਾਲਾ ਪਾਣੀ ਪਵਾ ਕੇ ਮੈਂ ਨੱਕ ਭਜਾਈ ਆ ਤੇ ਮੇਰਾ ਬਹੁਤ ਜ਼ਿਆਦਾ ਗਾਗ ਬੁਜੀ ਉਦੋਂ ਤੱਕ ਕਾਫੀ ਨੁਕਸਾਨ ਹੋ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ ਜੇ ਦੀ ਸ਼ਿਕਾਇਤ ਵੀ ਪੁਲਿਸ ਸਸਨ ਕੀਤੀ ਹਾਂਜੀ ਮੈਂ ਥਾਣੇ ਅਰਜ਼ੀ ਦੇ ਕੇ ਆਂ ਜੀ ਮੇਰਾ ਥਾਣਾ ਤਿਬਰ ਪੈਂਦਾ ਜੇ ਕਿ ਤੁਹਾਨੂੰ ਕਦੀ ਕਿਸੇ ਨੇ ਰੋਕਿਆ ਨਹੀਂ ਵੀ ਉੱਥੇ ਮੈਨੂੰ ਅਜ ਤੱਕ ਸਰ ਕਿਸੇ ਨੇ ਨਹੀਂ ਰੋਕਿਆ ਆ ਗਿਆ ਕਿ ਉੱਥੇ ਆਟੋ ਨਾਲ ਆ ਕੀ ਮੰਗ ਕਰਦੇ ਮੈਂ ਪ੍ਰਸ਼ਾਸਨ ਤੋਂ ਇਹ ਹੀ ਮੰਗ ਕਰਦਾ ਕਿ ਮੇਰਾ ਜੋ ਵੀ ਨੁਕਸਾਨ ਆਇਆ ਵਾ ਉਹ ਮੇਰੀ ਮਤ ਕੀਤੀ ਜਾਵੇ ਕਿੰਨੇ ਦੇ ਤੋਂ ਆਟਾ ਚਲੋ ਸਰ ਮੈਨੂੰ ਘੱਟੋ ਘੱਟ 2 ਸਾਲ ਹੋ ਗਿਆ ਕਿਸ਼ਤਾਂ ਦੇ ਲਿਆ ਜੀ ਆਟਾ